ਅਲਾਂਹੀ ਦੇ ਟਾਇਰ ਨੇ, ਥੱਲੇ ਇੱਟਾਂ ਉੱਟਾਂ ਵੀ ਲਾ ਕੇ ਗਏ ਨੇ ਇਹਦਾ, ਪਰ ਇੱਟਾਂ ਇਹ ਕੰਮ ਘੱਟ ਹੈ, ਖੇਡਾਂ ਵੱਧ ਕਰਦੇ ਨੇ ਬਾਈ ਇਹ। ਕਦੇ ਇਹਨੂੰ ਚਲਾ ਲੈਂਦੇ ਨੇ, ਕਦੇ ਉਹਨੂੰ ਖੜਾ। ਕੋਈ ਪੰਜਾਬੀ ਆਹ ਪੰਜਾਬੀ ਸਟਾਰਟ ਕਰਿਆ ਜੀ ਇਹਨੇ, ਸਿੱਧਾ ਹੀ ਚੱਕਤੀ ਬੰਦੇ ਨੇ ਮਾਰੀ ਹੋਏ। ਹਾਂਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਦਿਨ ਚੜ ਗਿਆ, ਸਵੇਰ ਦੇ ਵੱਜ ਨੇ ਸਾਢੇ ਅੱਠ। ਆਪਣੇ ਬਰਾਬਰ ਵਾਲੀ ਲਾਈਨ ਲੱਗ ਗਈ ਸੀ ਅੱਜ, ਸਾਰੀ ਪੂਰੀ ਹੋ ਗਈ ਰਾਤ। ਰਾਤ ਆਈ ਗਏ ਨੇ ਟਰੈਕਟਰ। ਹਜੇ ਵੀ ਆਪਣੇ ਮੂਹਰੇ ਟਰੈਕਟਰ ਪਚਵੰਜਾ ਕੁ ਟਰੈਕਟਰ ਆਪਣੇ ਮੂਹਰੇ ਨੇ ਹਜੇ ਵੀ। ਰਾਤ ਖਾਸੀ ਲਾਈਨ ਨਿਕਲ ਵੀ ਗਈ, ਟਰੈਕਟਰ ਆਪਾਂ ਸਟਾਰਟ ਕਰਤਾ ਕਿਉਂਕਿ ਫੋਨ ਫਾਨ ਚਾਰਜ ਕਰਦੇ ਆ ਨਾ, ਫੇਰ ਮਾੜਾ ਗਰਮ ਵੀ ਹੋ ਜੂ, ਨਾਲੇ ਨਾਲੇ ਚਾਰਜ ਹੋ ਜੂ ਬੈਟਰੀ ਮਾੜੀ ਜਿਹੀ। ਲਾਈਟਾਂ ਲੂਟਾਂ ਲਾ ਕੇ ਛੱਡੀਆਂ ਸੀ ਰਾਤ, ਅਸੀਂ ਰੋਟੀ ਰੋਟੀ ਖਾਧੀ ਨਾ ਬਹਿ ਕੇ ਖਾਇਆ ਯਾਰ। ਚਲੋ ਜਾਨੂੰ ਬਿਸਤਰਾ ਇਕੱਠਾ ਕਰਦੇ ਆ, ਸਲੀਪਿੰਗ ਬੈਗ ਇਕੱਠਾ ਕਰਨ ਵਾਲਾ, ਉਹਨੇ ਮਾੜਾ ਚਾਰਜ ਹੋ ਜੂ। ਤੇ ਫੋਨ ਫਾਨ ਚਾਰਜ ਕਰਦੇ ਆ, ਦੋ ਹੀ ਫੋਨ ਹੁੰਦੇ ਨੇ, ਇੱਕ ਕੈਮਰਾ ਚਾਰਜ ਵੀ ਕਰਨਾ। ਸਲੀਪਿੰਗ ਬੈਗ ਇਕੱਠਾ ਕਰੀਏ ਪਹਿਲਾਂ, ਹਜੇ ਚਾਹ ਪਾਣੀ ਪੀਣਾ। ਨਜ਼ਾਰੇ ਦਾ ਸੁੱਤੇ ਰਹੇ ਯਾਰ। ਉੱਠ ਤਾਂ ਖੜਾ ਸੀ ਪੰਜ ਵਜੇ ਕਰਾਂ ਮੈਂ ਵੀਡੀਓ ਫੋਨ 'ਚ ਇਹ 'ਚੋਂ ਕੱਢ ਕੇ ਕੈਮਰੇ 'ਚ ਫੋਨ 'ਚ ਕਰੀ ਆ, ਦੁਬਾਰਾ ਫੇਰ ਸੌਂ ਗਿਆ। ਫਿਰ ਹੁਣ ਕਰੀਏ ਜਰਾ। ਆਪਣੇ ਮੇਰੇ ਲੈਣਾ ਉਹ ਲਾਈਨ 'ਚ ਖੜਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਲਾਈਨਾਂ ਖੜੀਆਂ ਨੇ। ਇੱਕ ਲਾਈਨ 'ਚ ਟਰੈਕਟਰ ਹੈਗੇ ਨੇ ਛੇ ਜਾਂ ਸੱਤ ਜਾਂ ਛੇ, ਜਾਂ ਕੋਈ ਪੰਜਾਹ ਪੰਜਾਹ ਸੱਠ ਟਰੈਕਟਰ ਹਜੇ ਵੀ ਮੂਹਰੇ ਹੈਗੇ ਨੇ। ਰੇਸ਼ੋ ਹੈਗੀ ਆ ਟਰੈਕਟਰਾਂ ਦੀ। ਬਸ ਪੰਜਾਬੀ ਆ। ਇਹ ਸ਼ਾਂਤ ਜਿਹੀ ਮਿੱਲ ਆ, ਚਲਾਣੇ ਮਿੱਲ 'ਚ ਪੈਂਦਾ ਖੌਰੂ ਤਾਂ। ਕਿਉਂ ਸਰਕਾਰੀ ਹੈ ਯਾਰ, ਸਰਕਾਰੀ ਦੀ ਇਹ ਮੌਜ ਵੀ ਆ ਤੇ ਫਿਰ ਤਕਲੀਫ ਵੀ ਕੋਈ ਨਹੀਂ। ਮੌਜ ਇਹ ਗੱਲ ਦੀ ਆ ਵੀ ਪੇਮੈਂਟ ਇੱਕ ਤਾਂ ਪੂਰੀ ਆਉਂਦੀ ਆ, ਤਕਲੀਫ ਇਹ ਗੱਲ ਦੀ ਆ ਵੀ ਨਿਬੇੜ ਨਹੀਂ ਛੇਤੀ ਹੈਗਾ ਇਹਨਾਂ ਕੋਲ ਕਰਨ ਲਈ। ਚੱਕ ਵੀ ਢਾਬੇ ਦੇ ਪੱਕੀਆਂ ਪਕਾਈਆਂ ਖਾਈਏ। ਗਾਂ ਨੂੰ ਸਿਲੰਡਰ ਆਦੇ ਲਿਆਵਾਂ, ਚਾਹ ਤਾਂ ਅੱਧੀ ਬਣਾ ਕੇ। ਲੋ ਜੀ, ਇੱਧਰੋਂ ਦਾ ਜਾੜ ਸਾਰਾ ਖਾਲੀ ਹੋ ਗਿਆ। ਆਹ ਗਿਆਰ੍ਹਵੀਂ ਟਰਾਲੀ ਖੜੀ ਹੈ, ਚੌਥੀ ਸਾਰਿਆਂ ਨਾਲੋਂ ਮੂਹਰੇ ਖੜੀ ਹੈ ਚੌਥੀ। ਆਪਣਾ ਨੰਬਰ ਆ ਬਹੱਤਰਵਾਂ। ਇਹ ਤਾਂ ਇੱਕ ਦੋ ਤਿੰਨ ਗਈਆਂ ਨੇ ਜਿਹੜੇ ਕੱਲ੍ਹ ਆ ਕੇ ਲੱਗੇ ਦੁਬਾਰਾ ਤੋਂ। ਆਪਣਾ ਨੰਬਰ ਬਹੱਤਰਵਾਂ। ਆਹ ਗਿਆਰ੍ਹਵੀਂ ਖੜੀ ਹੈ, ਸਾਰਿਆਂ ਨਾਲੋਂ ਮੂਹਰੇ ਹੁਣ ਚੌਥੀ ਖੜੀ ਹੈ।
ਆਹ ਟਰਾਲੀ ਦਾ ਗੰਨਾ ਦੇਖੋ, ਜੌਂਡੀਅਰ ਵਾਲਾ ਕਿੱਧਰ ਨੂੰ ਜਾਂਦਾ, ਇੱਧਰ ਨੂੰ ਜਾਂਦਾ, ਕਿਸੇ ਇੱਧਰ ਨੂੰ ਜਾਂਦਾ, ਕਿਸੇ ਇੱਧਰ ਨੂੰ ਜਾਂਦਾ। ਆਹ ਆਸੇ ਵਾਲੇ ਨਾਲ ਵਿਚਾਰੇ ਨਾਲ ਕੀ ਹੋ ਗਿਆ, ਪੈਂਚਰ ਹੋ ਗਿਆ ਟਾਇਰ ਇਹਦਾ, ਫਲੈਟ ਹੋਇਆ ਪਿਆ ਜਮਾ। ਇਹਦਾ ਖੜੀ ਵੀ ਟਰਾਲੀ ਮੈਨੂੰ ਲੱਗਦਾ ਪਹਿਲਾਂ ਦੀ ਆ, ਜਮਾ ਧਰਤੀ ਨਾਲ ਲੱਗਿਆ ਪਿਆ ਟਾਇਰ, ਰਿਮਾ ਲੱਗਿਆ ਪਿਆ ਧਰਤੀ ਨੂੰ। ਘੋੜਾ ਅਲਾਹੀ ਦੇ ਟਾਇਰ ਨੇ, ਥੱਲੇ ਇੱਟਾਂ ਉੱਟਾਂ ਵੀ ਲਾ ਕੇ ਗਏ ਨੇ ਇਹਦਾ, ਪਰ ਇੱਟਾਂ ਸਹੀ ਨਹੀਂ ਲੱਗੀਆਂ ਟਰੈਕਟਰ ਦੇ, ਦਾ ਫੁੱਲ ਵਜਨ। ਅਲਾਹੀ ਦੇ ਟਾਇਰ ਪਾਏ ਹੋਏ ਨੇ, ਟਰੈਕਟਰ ਆਸਾ ਕਿਆ ਨੰਬਰ ਨੇ ਇਹ, ਰੇਡੀਅਲ ਨੇ ਇਹਦਾ, ਪਰ ਚਾਰ ਸੌ ਵੀਹ ਪਚਾਸੀ ਆਰ। ਚਲੋ ਮਿੱਲ ਦੇ ਅੰਦਰ ਚੱਲਦੇ ਹੁਣ, ਦਿਖਾ ਕੇ ਲਿਆਉਣੇ ਆ। ਉਹ ਨਵੀਂ ਲਾਈਨ ਲੱਗਣ ਲੱਗ ਗਈ ਫੋਰਡ ਤੋਂ, ਫੋਰਡ ਇੱਕ ਨੰਬਰ ਆਇਆ ਭਾਈ। ਇੱਧਰ ਯਾੜ ਆ ਵੀ ਲਾਈਨ ਖਾਲੀ ਹੋ ਗਈ। ਆ ਚਾਰ ਨੰਬਰ ਖੜੀ ਹੈ ਟਰਾਲੀ, ਚਾਰ ਨੱਬੇ ਹੈ, ਕੱਲ੍ਹ ਦੀ ਖੜੀ ਹੈ ਨੱਬੇ। ਬਾਕੀ ਮੂਹਰੇ ਚਲੀ ਗਈ ਹੋਣੀ ਇੱਕ ਦੋ, ਸਿੱਧੀਆਂ ਵੀ ਆਉਂਦੀਆਂ ਨੇ ਨਾ, ਸਿੱਧੀਆਂ ਵਾਲੀਆਂ ਵੱਖਰੀਆਂ ਰਹਿੰਦੀਆਂ ਨੇ, ਸਿੱਧੀਆਂ ਤਾਂ ਬਾਹਲੀਆਂ ਆਉਂਦੀਆਂ ਟਰਾਲੀਆਂ। ਆਹ ਨਵੀਂ ਲਾਈਨ ਲੱਗਣੀ ਸ਼ੁਰੂ ਹੋ ਗਈ ਉਹ ਤੱਕ, ਹੁਣ ਆਈ ਜਾਣਗੇ ਫਿਰ ਹੱਥ ਨੇ ਆਉਣ ਲੱਗ ਜਾਣੇ। ਅੱਗੇ ਅੰਦਰ ਚੱਲਦੇ ਆ। ਮਿੱਲ ਤਾਂ ਵਧੀਆ ਸਪੀਡ ਨਾਲ ਚੱਲਦੀ ਆ, ਚੈਨ ਤਾਂ ਵਧੀਆ ਚੱਲਦੀ ਨੇ, ਇਹਦਾ ਅੱਗੇ ਤਾਂ ਬਹੁਤ ਹੌਲੀ ਚੱਲਦੀ ਹੁੰਦੀ ਆ। ਉਹ ਬੜਾ ਪੰਜਾ ਰਾਤ ਨੂੰ ਚਲਾਉਂਦੇ ਆ ਇਹ, ਫਿਰ ਉਹਦੇ ਨਾਲ ਚੱਲਦਾ ਕੰਮ ਰਾਤ ਨੂੰ, ਉਹ ਵੱਧ ਛੱਡਦਾ ਨਾ, ਉਦੋਂ ਵੀ ਸਪੀਡ ਵਧਾ ਲੈਂਦੇ ਨੇ ਰਾਤ ਨੂੰ ਤਾਂ। ਅੱਜ ਘੱਟ ਨਕੇਲ ਕਰਿਆ ਇਹਨੇ ਮਿੱਲ ਨੇ। ਤੇ ਕੋਈ ਆਹ ਲਾਈਨ ਵੀ ਗਈ, ਇੱਕ ਟਰੈਕਟਰ ਰਹਿ ਗਿਆ ਮਗਰ ਮਹਿੰਦਰਾ ਖੜਾ, ਜੌਂਡੀਅਰ ਪੰਜਾਹ ਪੰਜਾਹ ਡੀ ਨਵਾਂ। ਮਿੱਲ ਪੂਰੀ ਘੈਂਟ ਆਰਗੇਨਾਈਜ਼ ਕਰਦੀ ਹੈ ਸਾਰਾ ਕੁਝ, ਦੇਖੋ ਸਾਰਾ ਕੁਝ ਪੱਕਾ ਹੈਗਾ, ਥੱਲੇ ਫਰਸ਼ ਫੁਰਸ਼ ਵੀ। ਪਰ ਜਿਹੜੀ ਉਹ ਚੀਜ਼ ਹੈ ਨਾ, ਜੇ ਉਹਨੂੰ ਉਹਨੂੰ ਅਪਗ੍ਰੇਡ ਕਰ ਦੇਣ ਹੋਰ, ਇਹ ਮਿੱਲ ਮਾਰ ਨਹੀਂ ਖਾਂਦੀ ਕਦੇ ਵੀ। ਸਿਰਫ ਇੱਕ ਇੱਥੇ ਟਾਈਮ ਬੜਾ ਲੱਗਦਾ, ਹੋਰ ਚੀਜ਼ ਸਭ ਕੁਝ ਵਧੀਆ, ਆਰਗੇਨਾਈਜ਼ਿੰਗ ਸਾਰਾ ਕੁਝ ਵਧੀਆ, ਰਹਿਣ ਸਹਿਣ ਸਭ ਕੁਝ ਵਧੀਆ ਇੱਥੇ ਦਾ। ਪਰ ਉਹ ਚੀਜ਼ ਕਰ ਦੇਣਾ ਚੰਗੀ, ਫੇਰ ਗੱਲ ਬਣੂਗਾ। ਟਰੈਕਟਰ ਕੱਢਤਾ ਵੀ ਸਾਈਡ 'ਤੇ, ਪੈਂਚਰ ਲਾਉਣਗੇ ਹੁਣ। ਮੈਂ ਕੱਢ ਕੇ ਤਾਂ ਬਾਹਰ ਕਢਾਤਾ ਟਰੈਕਟਰ ਨੂੰ।
ਚੱਲੀਏ, ਮੇਰਾ ਫੋਨ ਵੀ ਚਾਰਜ ਲੱਗਿਆ ਹੋਇਆ ਉੱਥੇ। ਹੁਣ ਪੈਂਚਰ ਲਵਾਉਣਗੇ ਇਹਨੂੰ, ਟਰੈਕਟਰ ਦੂਜਾ ਲੈਣ ਗਿਆ ਬਾਈ ਉਹ, ਕਿਉਂਕਿ ਉਹਦੀ ਵਾਰੀ ਆਉਣ ਵਾਲੀ ਹੈ ਘੰਟੇ ਦੋ ਘੰਟੇ ਤੱਕ, ਦੋ ਘੰਟੇ ਤੱਕ ਆ ਜੇ ਆ ਜੂਗੀ ਵਾਰੀ ਉਹਦੀ। ਤਾਂ ਹੁਣ ਉਹ ਲਵਾਉਣ ਗਿਆ ਪੈਂਚਰ, ਟਰੈਕਟਰ ਚੱਕਣ ਗਿਆ, ਫਿਰ ਪੈਂਚਰ ਇਹਨੂੰ ਲਵਾਈ ਜਾਊਗਾ ਬਾਅਦ 'ਚ ਟਾਇਰ ਖੋਲ੍ਹ ਕੇ। ਪਿਛਲੇ ਸਾਲ ਆਹੀ ਆਇਆ ਸੀ ਉਦੋਂ ਇੱਕ ਟਰਾਲੀ ਟਾਇਰ ਪੈਂਚਰ ਸੀ। ਮੈਂ ਕਹਿੰਦਾ ਆਹ ਲਾਈਨ 'ਚ ਕੋਈ ਨਹੀਂ ਹੈਗਾ, ਇੱਕ ਅਸੀਂ ਬੈਠੇ, ਇੱਕ ਉਹ ਬਾਈ ਆ ਜਿਹੜਾ ਸਾਡੇ ਨਾਲ ਜੌਂਡੀਅਰ ਵਾਲਾ, ਇੱਕ ਇੱਥੇ ਬਾਬਾ ਬੈਠਾ ਫਾਰਮ ਟਰੱਕ 'ਤੇ, ਤੀਜਾ ਕੋਈ ਬੰਦਾ ਨਹੀਂ ਹੈਗਾ। ਇੱਕ ਡਿਊਸ ਫਾਰ ਖੜਾ ਉੱਥੇ ਚਾਲੀ ਅੱਸੀ, ਤੀਜਾ ਕੋਈ ਬੰਦਾ ਨਹੀਂ ਇੱਥੇ ਦੇਖਿਆ। ਬਾਕੀ ਸਭ ਉਹਨਾਂ ਦੇ ਸਿਰ 'ਤੇ ਛੱਡ ਕੇ ਗਏ ਨੇ ਜਿਹੜੇ ਇੱਥੇ ਖਾਲੀ ਕਰਾਉਂਦੇ ਨੇ ਟਰਾਲੀਆਂ। ਉਹ ਬਾਈ ਦੀ ਨਾ ਭਰੀ ਖੁੱਲ੍ਹ ਗਈ, ਥੱਲੇ ਡਿੱਗ ਪਿਆ ਸਾਰਾ ਗੰਨਾ, ਖਿਸਕ ਗਈ ਥੱਲੋਂ ਬਾਹਰ ਨੂੰ ਆ ਗਈ। ਲੋ ਜੀ, ਬਾਈ ਦੇ ਨਾਲ ਆਏ ਸੀ ਟਰੈਕਟਰ ਦੇ ਟਾਇਰ ਪੈਂਚਰ ਲਵਾਉਣ, ਲਵਾਤਾ ਇਹਦੇ। ਆਪਣੀ ਤਾਂ ਰਾਤ ਨੂੰ ਵਾਰੀ ਆਊ ਕੱਲ੍ਹ, ਅੱਜ ਰਾਤ ਨੂੰ ਜਾਂ ਕੱਲ੍ਹ ਸਵੇਰ ਤੱਕ ਵਾਰੀ ਆ ਜੂਗੀ। ਗੁਰਿੰਦਰ ਪਤਾ ਨਹੀਂ ਕਿੱਧਰ ਗਿਆ, ਬਹਿ ਕੇ ਆਇਆ ਸੀ ਨਾਲ। ਨਹੀਂ ਦੋ ਹੀ ਮੋਟਰਾਂ ਇਹਨਾਂ ਦੇ ਬਹਿ ਕੇ ਆਇਆ ਸੀ ਕਿਸੇ ਨਾਲ। ਫੋਨ ਲਾ ਕੇ ਪੁੱਛਦੇ ਉਹਨੂੰ, ਕਿਹਾ ਸੀ ਮੇਨ ਚੌਂਕ 'ਚ ਉਤਰੀ ਘਾੜੇ ਕਹਾੜੇ ਆ ਗਏ ਸੀ ਖਾਣ ਪੀਣ ਲਈ ਗੁਰਿੰਦਰ। ਲੋ ਵੀ ਅਰਜਨ ਵਾਲੇ ਬਾਈ ਨਾਲ ਆ ਗਏ ਸੀ ਉੱਥੋਂ ਬਹਿ ਕੇ ਕਹਾੜੇ, ਹੱਥ ਦਿੱਤਾ, ਅਸੀਂ ਟਰਾਲੀ ਦੇ ਵਿੱਚ ਬੈਠੇ ਜਦੀ ਨਾਲ ਹੀ। ਪਹਿਲਾਂ ਜਾਂਦੇ ਅਸੀਂ ਦੋ ਮੋਟਰਾਂ ਚੇਂਜ ਕਰੇ, ਲਾਈਨ ਲੱਗਣੀ ਦੁਬਾਰਾ ਸ਼ੁਰੂ ਹੋ ਗਈ, ਬਸ ਇੰਨਾ ਕੁ ਥਾਂ ਖਾਲੀ ਆ। ਆਹ ਮਿੱਲ 'ਚ ਬਾਈ ਟਾਈਮ ਪਾਸ ਬਹੁਤ ਘੱਟ ਹੁੰਦਾ, ਕਿਉਂਕਿ ਹੈ ਹੀ ਨਹੀਂ ਬੰਦੇ ਗੱਲਾਂ ਮਾਰਨ ਨੂੰ, ਗੱਲਾਂ ਗੁੱਲਾਂ ਮਾਰਨ ਨੂੰ ਬੰਦੇ ਹੁੰਦੇ, ਫੇਰ ਟਾਈਮ ਲੰਘਦਾ, ਸਾਰਾ ਸੁੰਨਾ ਪਿਆ, ਸੁੰਨ ਸਰਿਆ। ਬਾਕੀ ਫੋਨ ਚਾਰਜ ਲਾਇਆ ਯਾਰ, ਮੇਰਾ ਫੋਨ ਤਾਂ ਅੱਜ ਚਾਲੀ ਤੋਂ ਉੱਤੇ ਜਾ ਹੀ ਨਹੀਂ ਰਿਹਾ, ਉਦੋਂ ਬਾਅਦ ਫੇਰ ਥੱਲੇ ਮੁੜ ਆਉਂਦਾ ਜਾਨੂੰ ਫੋਨ। ਮੈਂ ਤਾਂ ਦੋ ਵਾਰੀ ਚਾਰਜਰ ਤੇ ਅਡਾਪਟਰ ਤੇ ਵੀ ਲਾ ਕੇ ਦੇਖ ਲਿਆ, ਪਤਾ ਨਹੀਂ ਕੀ ਸਮੱਸਿਆ ਆ ਗਈ ਇਹਨੂੰ। ਲੋ ਜੀ, ਆਪਣੇ ਟਰਾਲੀ ਤੇ ਖੜੇ ਗਏ ਭਰਾ ਜਿਹੜੇ।
ਪੌੜੀਆਂ ਬਣੀਆਂ ਹੋਈਆਂ, ਛਾਲਾਂ ਮਾਰ ਮਾਰ ਜਿਵੇਂ ਉਧਰ ਮਰਜ਼ੀ ਚਲੇ ਜਾਓ ਦੂਜੀ ਬਜਾੜ 'ਚ ਨਾ। ਇਹ ਇੰਨੀ ਟਰਾਲੀ ਆ ਜਾਂਦੇ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ ਟਰਾਲੀਆਂ ਹੈ ਆਪਣੇ ਮੂਹਰੇ ਹੋਰ ਨੇ, ਉਨਤਾਲੀ ਟਰਾਲੀਆਂ। ਆਹ ਤਾਂ ਉਦੋਂ ਬਾਅਦ 'ਚ ਆ ਗਈਆਂ, ਉਦੋਂ ਬਾਅਦ ਤਾਂ ਬਹੁਤ ਆ ਗਈਆਂ। ਚਾਰ, ਤਿੰਨ, ਚਾਰ ਤਾਂ ਆਪਣੇ ਮਗਰ ਖੜੀਆਂ ਨੇ, ਦੋ, ਦੋ, ਚਾਰ, ਛੇ, ਅੱਠ, ਅੱਠ ਇੱਧਰ ਖੜੀਆਂ ਨੇ, ਬਾਰਾਂ, ਬਾਕੀ ਉਹ ਪਰਲੀ ਲਾਈਨ ਖੜੀ ਹੈ ਸਾਰੀ ਉੱਧਰ। ਉਹਦਾ ਟਰਾਲੀ ਲੱਦਣ ਦਾ ਅੱਧਾ ਦਾ ਢੰਗ ਆ। ਆਹ ਤਾਂ ਹੁਣ ਜਮਾਂ ਪੈਰਲਲ ਲੱਦੀ ਹੈ, ਮੂਹਰੋਂ ਵੀ ਉਨੀ ਹੈ, ਮਗਰੋਂ ਵੀ ਉਨੀ ਆ। ਇਹਦੀ ਐ ਟਿੱਪਰ ਢਾਲ ਆ ਉੱਧਰ ਨੂੰ, ਆਪਣੇ ਵਾਲੇ ਦੀ ਟਿੱਪਰ ਢਾਲ ਆ ਇਹਨੂੰ, ਉੱਧਰੋਂ ਨੀਵੀਂ ਆ, ਇਹਦੀ ਵੀ ਉਵੇਂ ਨੀਵੀਂ ਆ, ਉਹ ਫੇਰ ਉਹ ਤਰੀਕੇ ਦੀ ਆ, ਇਹਦੇ ਮੂਹਰੇ ਦਾ ਵਾ। ਸਭ ਦਾ ਅੱਧਾ ਦਾ ਤਰੀਕਾ। ਉਹ ਜਮਾਂ ਸਿੰਗਲ ਸਿੰਗਲ ਹੀ ਆ, ਉਹ ਤਾਂ ਡਬਲ ਤਾਂ ਲਾਈ ਹੀ ਨਹੀਂ ਹੋਈ। ਦੇਖੋ, ਸਭ ਦਾ ਅੱਡ ਅੱਡ ਤਰੀਕਾ। ਜਦੋਂ ਦਾ ਦਿਨ ਚੜ੍ਹਿਆ ਮਿੱਲ ਨੇ ਘੱਟੋ ਘੱਟ ਹਜੇ ਤੱਕ ਪੱਚੀ ਛੱਬੀ ਟਰਾਲੀਆਂ ਕੱਢੀਆਂ ਨੇ, ਪੱਚੀ ਛੱਬੀ ਟਰਾਲੀਆਂ ਕੁੱਲ ਹਜੇ। ਤੁਹਾਨੂੰ ਮੈਂ ਦੱਸਦਾ ਕੈ ਵੱਜ ਗਏ, ਸਾਢੇ ਸਾਢੇ ਚਾਰ ਹੋ ਗਏ, ਸਾਢੇ ਪੰਜ ਹੋ ਗਏ, ਸਾਢੇ ਪੰਜ ਹੋ ਗਏ। ਹੁਣ ਦੇਖਦੇ ਹਾਂ ਆਪਣੀ ਵਾਰੀ ਕਦੋਂ ਆਉਣੀ। ਆਪਣੇ ਮੂਹਰੇ ਛੱਤੀ ਟਰਾਲੀਆਂ ਨੇ, ਦੇਖਦੇ ਕੈ ਘੰਟੇ ਛੱਤੀ ਟਰਾਲੀਆਂ ਨਿਕਲਦੀਆਂ ਨੇ। ਲਓ ਜੀ, ਗੰਨੇ ਦਾ ਰਸ ਪੀ ਲਓ ਗਾਇਸ। ਲਓ ਜੀ, ਇਧਰ ਕੰਡੇ ਲਈ ਚੱਲਿਆ ਹੋਇਆ ਕੰਮ ਚੱਲਦਾ। ਛਪੰਜਾ ਵੀਹ ਖੜਾ ਸੀ ਆਰ ਡੀ ਮਾਡਲ। ਲਓ ਜੀ, ਇੱਕ ਲਾਈਨ ਹੋਰ ਖਾਲੀ ਹੋ ਗਈ। ਬਸ ਇਹ ਰਾਤ ਨੂੰ ਭਰ ਜਾਣੀਆਂ ਨੇ। ਚਲਿਆ ਗਿਆ ਸਾਰਾ ਅੰਦਰ। ਹੁਣ ਉਹਦੇ ਬਾਅਦ ਗੇਟ ਫੇਰ ਲੱਗ ਜੂਗਾ। ਅੱਠ ਨੌ ਟਰਾਲੀਆਂ ਅੰਦਰ ਗਈਆਂ ਨੇ, ਫਿਰ ਗੇਟ ਲੱਗ ਜੂ, ਫੇਰ ਜਦੋਂ ਖਾਲੀ ਹੋਊ ਫੇਰ ਖੁੱਲੂਗਾ। ਉੱਥੇ ਸਿੰਘਾਂ ਜਹਾਜ਼ ਵਾਲੇ ਆਏ ਭਾਈ, ਉਹਨਾਂ ਰੌਲਾ ਪਾ ਲਿਆ ਤੇ ਪਰਚੀ ਉਹਨਾਂ ਦੀ ਬਾਰਾਂ ਦੀ ਲਈ ਫਿਰਦੇ ਨੇ ਦਸ ਤਰੀਕ ਦੀ। ਕਹਿੰਦੇ ਸਾਡਾ ਹੁਣੇ ਐਂਟਰ ਕਰਾਓ, ਇੱਥੇ ਪੁਲਿਸ ਆ ਗਈ ਸੀ। ਪਰ ਗੱਲਬਾਤ ਹੋ ਕੇ ਉਹਨਾਂ ਦਾ ਹੋ ਗਿਆ ਸੋਲਵ, ਗਿਆਰਾਂ ਤਰੀਕ ਕਰਤੀ ਉਹਨਾਂ ਦੀ ਪਰਚੀ। ਬਾਰਾਂ ਦੀ ਪਰਚੀ ਦਸ ਤਰੀਕ ਦੇ ਨੂੰ ਲਈ ਫਿਰਦੇ ਨੇ। ਲੋ ਜੀ, ਸ਼ਾਮ ਦੀ ਰੋਟੀ ਦਾ ਟਾਈਮ ਵੱਜ ਗਏ ਨੇ ਅੱਠ। ਸਿੰਪਲ ਰੋਟੀ ਆ। ਹਾਂ। ਆ ਦੋ ਕਾਹਤੋਂ ਪਾਤੀਆਂ ਫਿਰ?
ਦਾਲ।
ਹਾਂ।
ਲੈ ਵੀ ਮਿੱਤਰਾ, ਜਾ ਕੇ ਸੌਂਦੇ ਆ ਹੁਣ, ਰੋਟੀ ਪਾਣੀ ਲਈ ਆ ਖਾ। ਬਸ ਸਵੇਰ ਦੇ ਅੱਕ ਗਏ ਤੁਰ ਤੁਰ। ਬਸ ਹੁਣ ਆਹ ਲਾਈਨ ਚੱਲੂਗੀ ਤੇ ਬਾਕੀ ਇਸ ਤਾਂ ਜਾ ਕੇ ਪੈਨੇ ਯਾਰ। ਮੈਂ ਤਾਂ ਸਿਰ ਦੁਖਣ ਲੱਗ ਗਿਆ ਅੱਜ ਸਵੇਰ ਦੇ ਤੁਰ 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 ਇੱਧਰ ਨੂੰ ਉੱਧਰ ਨੂੰ। ਕੰਮ ਕਰਨ ਨੂੰ ਤਾਂ ਇੱਥੇ ਕੁਛ ਵੀ ਨਾ, ਪਿੰਡ ਮੁੜ ਸਕਦੇ ਆ। ਲੈ ਵੀ ਮਿੱਤਰਾ, ਦੁਬਾਰਾ ਦਿਨ ਚੜ ਗਿਆ ਤੇ ਸਵੇਰ ਦੇ ਅੱਠ ਵੱਜ ਗਏ ਨੇ। ਰਾਤ ਮਿਲ ਸਲੋ ਕਰਤੀ ਇਹਨਾਂ ਨੇ, ਨਹੀਂ ਤਾਂ ਆਪਣਾ ਗੇੜਾ ਲੰਘ ਜਾਂਦੀ ਟਰਾਲੀ ਆਪਣੀ। ਬਸ ਹੁਣ ਵਾਰੀ ਆਊ ਨੌ ਕੁ ਵਜੇ, ਆਪਣੀ ਲਾਈਨ ਹੀ ਰਹਿੰਦੀ ਆ ਤੁਰਨ ਨੂੰ। ਲਾਲ ਰਾਤ ਇਹਨਾਂ ਕੋਲ ਕੁਆਂਟੀਟੀ ਜ਼ਿਆਦਾ ਹੋ ਗਈ ਸੀਰੇ ਦੀ, ਮਿਲ ਸਲੋ ਕਰਤੀ। ਰਾਤ ਰਾਤ 'ਚ ਇਹਨਾਂ ਨੇ ਸੋਲਾਂ ਟਰਾਲੀਆਂ, ਸੋਲਾਂ ਸੋਲਾਂ ਅੱਠ ਚੌਵੀ ਟਰਾਲੀਆਂ ਕੱਢੀਆਂ ਨੇ ਕੁੱਲ। ਤੇ ਹੁਣ ਸਾਰੀ ਰਾਤ 'ਚ ਦੇਖ ਲਓ ਤੁਸੀਂ, ਲਾ ਲਓ ਹਿਸਾਬ। ਰਾਤ ਇੱਕ ਵਜੇ ਲਾਈਨ ਚੱਲੀ ਜਿਹੜੀ ਮੈਂ ਦਿਖਾਈ ਤੁਹਾਨੂੰ। ਉਦੋਂ ਬਾਅਦ 'ਚ ਸਵੇਰੇ ਛੇ ਵਜੇ ਇਹਨਾਂ ਨੇ ਦੁਬਾਰਾ ਐਂਟਰ ਕਰੀ ਇੱਕ ਲਾਈਨ। ਇੰਨੇ ਦਾ ਇਹਨਾਂ ਦਾ ਉਹ ਹੋ ਗਿਆ। ਟੁੱਕ ਟੁੱਕ ਛੱਡਦਾ ਆ ਤੋਤੇ ਜਿਹੇ ਫਿਰਦੇ ਇਹਨਾਂ ਦੇ। ਜਿਹੜੇ ਗੰਨਾ ਮਿੱਠਾ ਉਹਦੇ ਕੋਲ ਦੇਖਦੇ ਨੇ ਜਾ ਕੇ, ਵੱਧ ਰਸੇ ਵਾਲਾ ਤਾਜ਼ਾ ਗੰਨਾ, ਇਹ ਵੀ ਦੱਸ ਦਿੰਦੇ ਨੇ। ਬਸ ਇਹ ਤੋਂ ਬਾਅਦ ਆਪਣੀ ਲਾਈਨ ਤੁਰਨੀ ਆ। ਆ ਸਭ ਡਰਾਈਵਰਾਂ ਦੇ ਹੱਥਾਂ ਨੇ ਯਾਰ ਟਰਾਲੀਆਂ ਟਰੂਲੀਆਂ ਚਲੇ ਨਹੀਂ ਉਹ। ਲਓ ਜੀ, ਵਾਰੀ ਆਪਣੀ ਲਾਈਨ ਦੀ ਇਦੋਂ ਬਾਅਦ। ਜਿਹੜੇ ਇੱਥੇ ਸਮਾ ਕੇ ਜਾਂਦੇ ਨੇ, ਇਹ ਕਿਹੜੇ ਚੱਜਦੇ ਨੇ। ਇੱਥੇ ਛਪੰਜਾ ਤੀਹ ਸੀਗਾ ਸੀ ਆਰ ਡੀ, ਬੈਠਣ ਸਾਰ ਰੇਸ ਦੇ ਕੇ ਬੈਕ ਮਾਰਿਆ ਟਰੈਕਟਰ, ਧੱਕਾ ਲਾ ਕੇ ਉਹਦੇ ਨਾਲ ਸਟਾਰਟ ਕਰੀ ਟਰਾਲੀ ਇਹਨਾਂ ਨੇ। ਬਸ ਆਪਣੀ ਲਾਈਨ ਦੀ ਵਾਰੀ ਐ ਬਾਅਦ। ਲਓ ਜੀ, ਵੱਜ ਗਈ ਸੀਟੀ, ਸਾਢੇ ਨੌ ਹੋ ਗਏ, ਗਿਆਰਾਂ ਵੱਜਣਗੇ ਉਰੇ। ਕੋਈ ਛਪੰਜਾ ਵੀਹ ਆਹ ਛਪੰਜਾ ਵੀਹ ਸਟਾਰਟ ਕਰਿਆ ਜੀ ਉਹਨੇ, ਸਿੱਧਾ ਹੀ ਚੱਕਤੀ ਬੰਦੇ ਨੇ ਮਾਰੀ ਹੋਏ। ਦੇਖਦਾ ਡੂਇਸਟ ਫਾਰਮ ਕਰੂਜ਼ ਕੰਟਰੋਲ ਵਾਲਾ ਚਾਲੀ ਅੱਸੀ, ਮੂਹਰੇ ਖੜਾ C R D farm track ਸੱਠ ਪਚਵੰਜਾ। ਲਾਈਨ ਦੁਬਾਰਾ ਆਉਣ ਲੱਗ ਗਈ, ਸੱਠ ਪੈਂਹਠ C R D model.
ਲੋ ਜੀ ਗੇਟ ਤੇ ਆ ਗਏ, ਉੱਥੇ ਟਰਾਲੀ ਆਪਣੀ ਆ। ਕਰ ਲਾ, ਉਹ ਬੱਜੂ ਆ ਕੇ ਵਿੱਚ।
ਆਈ ਨੂੰ ਬਾਹਲੀ ਕਾਹਲੀ ਆ।
ਸਾਡਾ ਹੀ ਆਉਂਦਾ।
ਤੇ ਹੁਣੇ ਖਾਲੀ ਹੋ ਜਾਣੀ ਆ।
ਢਾਈ ਸੌ ਕੁਇੰਟਲ ਹੋਇਆ ਵਜਨ, ਇੱਕ ਸੌ ਅੱਸੀ ਨੱਬੇ ਕੁਇੰਟਲ ਹੋਊ, ਚੁਰਾਨਵੇਂ ਹੋ ਜੇ, ਨੱਬੇ ਹੋ ਜੇ। ਪਹਿਲਾਂ ਜਿਹੜਾ ਘੱਟ ਰੱਖਣੇ, ਕਿਉਂਕਿ ਵਜਨ ਜੇ ਵਧਾ ਲੈਂਦੇ ਦੋ ਸੌ ਕੁਇੰਟਲ ਦਾ ਧੜਾ, ਜਿਹੜਾ ਥੱਲੇ ਗੰਨਾ ਪੁਰਾਣਾ ਉਹ ਲੈ ਜਾਣਾ ਨਹੀਂ ਸੀ ਫਿਰ। ਪਹਿਲਾਂ ਦਾ ਹੋਆ, ਪਹਿਲਾਂ ਵਾਲੇ ਗੇੜੇ ਦਾ ਬਚਿਆ ਹੋਇਆ ਉਹ ਲੈਣਾ ਨਹੀਂ ਸੀ, ਹੁਣ ਲੈ ਤਾਂ ਜਾਊਗਾ। ਐਡਾ ਜਗਾੜ ਚੱਲਦਾ ਅੰਦਰ। ਤੇ ਇਹ ਹਿਸਾਬ ਲਾ ਲਓ, ਮਿੱਲ ਦਾ ਕੰਡਾ ਖਰਾਬ ਹੋਇਆ ਆ ਇੱਕ ਸਾਈਡ ਵਾਲਾ, ਹੁਣ ਸੌ ਟਨ ਵਾਲੇ ਤੇ ਹੀ ਜੋਕਦੇ ਨੇ, ਉਹ ਉਹਨੂੰ ਠੀਕ ਨਹੀਂ ਕਰਾਇਆ, ਉਹਨੂੰ ਉਹਦੇ ਮੂਹਰੇ ਇੱਟਾਂ ਧਰਤੀਆਂ ਵੀ ਬੰਦ ਆ ਬਸ। ਇੱਕ ਤੇ ਟਰੱਕ ਜੋਕਦੇ ਨੇ, ਪਹਿਲਾਂ ਟਰੱਕ ਜੋਕਦੇ ਨੇ, ਫਿਰ ਜਾ ਕੇ ਟਰਾਲੀ ਦੀ ਵਾਰੀ ਆਉਂਦੀ ਆ। ਇੰਨਾ ਬੁਰਾ ਹਾਲ ਹੋਇਆ ਪਿਆ। ਨਹੀਂ ਤਾਂ ਇਹ ਮਿੱਲ ਵਰਗੀ ਰੀਸ ਨਹੀਂ ਹੈਗੀ ਸਰਕਾਰੀ ਮਿੱਲ ਵਰਗੀ। ਬਸ ਇਹਨੂੰ ਅਪਗ੍ਰੇਡ ਕਰਨ ਦੀ ਲੋੜ ਆ, ਅਪਗ੍ਰੇਡ। ਉਹ ਮੈਂ ਕਹਿੰਦਾ ਹੁਣੇ ਜਾਨੂੰ ਇਹਨੇ ਬੰਦ ਬੰਦ ਹੋ ਜਾਣਾ। ਉਹਦਾ ਢਿੱਲੇ ਹੀ ਪਏ ਨੇ। ਲੋ ਜੀ ਲੱਗ ਗਈ ਅੱਡੇ ਤੇ, ਗਿਆਰਾਂ ਵੱਜ ਗਏ, ਸਾਢੇ ਗਿਆਰਾਂ ਤੱਕ ਖਾਲੀ ਹੋਊਗੀ। ਇਹ ਕੰਮ ਘੱਟ ਹੈ, ਖੇਡਾਂ ਵੱਧ ਕਰਦੇ ਨੇ ਬਾਈ ਇਹ। ਕਦੇ ਤਾਂ ਇਹਨੂੰ ਚਲਾ ਲੈਂਦੇ ਨੇ, ਕਦੇ ਉਹਨੂੰ ਖੜਾ ਦਿੰਦੇ ਨੇ, ਕਦੇ ਉਹਨੂੰ ਖੜਾ ਦਿੰਦੇ ਨੇ, ਕਦੇ ਇਹਨੂੰ ਚਲਾ ਦਿੰਦੇ ਨੇ, ਹੋਰ ਹੀ ਕੁਛ ਕਰੀ ਜਾਂਦੇ ਨੇ। ਬਸ ਅੱਜ ਹੀ ਸਲਾਮ ਨੂੰ ਆਪਾਂ ਸਲਾਣੇ ਨੂੰ ਭਰ ਦੇਣੀ ਆ ਟਰਾਲੀ। ਅੱਜ ਰਾਤ ਦਾ ਜਿਹੜਾ ਸਲਾਣਾ ਇਹਨੂੰ ਲਾਉਣਾ। ਲੋ ਜੀ ਹੋ ਗਈ ਟਰਾਲੀ ਵਿਹਲੀ, ਚੱਲੇ ਆ ਪਿੰਡ ਨੂੰ। ਬਾਰਾਂ ਵੱਜ ਗਏ ਤਕਰੀਬਨ, ਚਾਰ ਮਿੰਟ ਰਹਿ ਗਏ ਬਾਰਾਂ ਵੱਜਣ 'ਚ। ਛੱਤੀ ਘੰਟਿਆਂ 'ਚ ਖਾਲੀ ਹੋਈ ਆ ਟਰਾਲੀ। ਆ ਜਾ। ਇੱਕ ਸੌ ਪਚਾਸੀ ਹੋਇਆ ਕਾਟ ਕੂਟ ਕੱਟ ਕੇ। ਹੈ
ਉੱਥੇ ਵੀ ਸਾਈਡ ਹੋਣਗੇ,
ਕੀ ਕਰਨਾ
ਉੱਥੇ ਵੀ ਸਾਈਡ 'ਚ ਹੋਣਗੇ ਮੈਂ ਕਿਹਾ।
ਬਿਸਤਰਾ?
ਲਾਉਂਦਾ ਨਾ ਬਹਾਨੇ, ਰੱਖ ਹੌਸਲਾ ਤੂੰ ਸਾਡੇ ਉੱਤੇ ਮੇਰੀ ਇੰਨੀ।
ਇੱਕ ਸੌ ਪਚਾਸੀ ਕਾਰਡ ਕੱਟ ਕੇ ਉਹ ਇੱਕ ਸੌ ਨੱਬੇ ਕੁਇੰਟਲ ਸਾਰਾ ਵਜਨ। ਅਠਾਸੀ ਕਾਰਡ ਕੱਟ ਗਈ। ਇੱਕ ਕੁਇੰਟਲ ਸੱਠ ਸੱਠ ਕੁਇੰਟਲ ਦਾ ਟਰੈਕਟਰ ਟਰਾਲੀ ਹੋਇਆ। ਲੋ ਜੀ, ਪਹੁੰਚ ਗਏ ਪਿੰਡ ਦੋ ਘੰਟਿਆਂ 'ਚ ਪਿੰਡ ਆ ਗਏ।